ਗਰਮੀ ਸਿੰਘ ਜਿਹੜਾ ਤੁਹਾਡਾ ਬੇਟੀ ਨੂੰ ਅਮਰੀਕਾ ਲਿਫਟ ਕਰ ਦਿੱਤਾ ਗਿਆ ਹੈ ਅਮਰੀਕਾ ਦਾ ਸਰਕਾਰ ਉਹ ਕੀ ਕਰ ਬੈਠਾ ਹੈ ਇਹ ਕਹਿੰਦਾ ਕਹਿੰਦੇ ਜੀ ਟਰੰਪ ਨੇ ਬਹੁਤ ਮਾਰਾ ਕੀਤਾ ਹੈ ਵੀ ਬੱਚੇ ਗਿਆ ਹੈ ਚਲੋ ਦੇਸ਼ ਚ ਇਹ ਕਿਹੜਾ ਉਗਰਵਾਦੀਕਰ ਬਣ ਕੇ ਗਿਆ ਹੈ ਇਹ ਇਹ ਮਿਹਨਤ ਕਰਨ ਗਿਆ ਹੈ ਮਿਹਨਤ ਕਰਨ ਦੀ ਗਿਆ ਹੈ ਇਹ ਮਿਹਨਤ ਕਰਨ ਦਿੰਦਾ ਉਥੇ ਇਹਨੇ ਬਹੁਤ ਜਿਹੜਾ ਇਹ ਮਤਭਾਗੀ ਕੀਤਾ ਕੀਤਾ ਕੰਮ ਨਾ ਕੀ ਕਹਿੰਦਾ ਜੰਮੀ ਜਦਾ ਨਿਰਭਿਗੇ ਲਾ ਕੇ ਤੇ ਭੇਜਿਆ ਸੀ ਜੈਂਟ ਵੱਲੋਂ ਗਮਰਾਹ ਕਰਕੇ ਤੁਹਾਡੇ ਤੁਹਾਨੂੰ ਤਾਂ ਮੋਤੇ ਬਸੇਟ ਦੀ ਮਾਲੀ ਦਾ ਬੇਟੀ ਨੂੰ ਵੀ ਡੋਂਗੀ ਲਵਾ ਦੇ ਕੰਦੇ। ਉਹ ਏਜੰਟ ਨਾਲ ਅਸੀਂ ਜਿਸ ਤਰੀਕੇ ਨਾਲ ਅਸੀਂ ਗੱਲ ਕੀਤੀ ਉਸ ਤਰੀਕੇ ਨਾਲ ਨੇ ਨਹੀਂ ਘੱਲਿਆ ਤੇ ਪੈਸੇ ਵੀ ਸਾਡੇ ਤੋਂ ਜ਼ਿਆਦਾ ਲੈ ਲੇ ਤੇ ਗੁੰਮਰਾਹ ਵੀ ਕੀਤਾ ਦੇ ਬੱਚੇ ਨੂੰ ਤੰਗ ਪਰੇਸ਼ਾਨ ਵੀ ਇਥੇ ਰ ਕੀਤਾ ਨਾ। ਕੀ ਮੰਗ ਕਰਦੇ ਉਹ ਹੋਂ ਦਾ ਜਟਰੇ ਠੀਬੀ ਮਾਲੀ ਦੇ ਖਿਲਾਫ ਕਾਰਵਾਈ। ਅਸੀਂ ਕਹਾਂ ਨੇ ਵੀ ਸਰਕਾਰ ਜਿਹੜੀ ਆ ਜੇ ਸਾਡਾ ਬੰਦਾ ਹੱਕ ਜਿਹੜਾ ਸਾਨੂੰ ਦਵਾਵੇ ਏਜੰਟ ਤੇ ਕਾਰਵਾਈ ਕੀਤੀ ਜਾਵੇ। ਠੀਕ। ਜੀ ਨਾਈਟਾ। ਸ਼ਿਵਕ੍ਰਿਸ਼ਮਰ ਮੈਂਟਾ ਜੀ। ਇਹ ਆ ਕਿਦਾਂ ਦੇਖਦੇ ਜਿਹੜਾ ਅਮਰੀਕਾ ਤੋਂ ਸੰਪੂਰਨ ਲੋਜ ਦਾ ਪੰਜਾਬ ਦੇ ਨੌਜਵਾਨਾਂ ਨੂੰ ਕੱਲ ਡਿਪੋਰਟ ਕਰਕੇ ਜਿਹੜਾ ਕੁਝ ਹੋਇਆ ਹੈ ਉਹ ਵੀ ਇੱਕ ਬਹੁਤ ਮੰਦਭਾਗੀ ਘਟਨਾ ਹੈ ਜੀ ਅਜੇ ਹਾਂ ਪਹਿਲੀ ਵਾਰ ਹੋਇਆ ਕਿ ਕਿਸੇ ਦੇਸ਼ ਨੇ ਇੰਨੇ ਮਿਹਨਤੀ ਨੌਜਵਾਨਾਂ ਨੂੰ ਦੇਸ਼ ਤੋਂ ਬਾਹਰ ਗਲਤ ਤਰੀਕੇ ਨਾਲ ਭੇਜਿਆ ਹੋਵੇ ਔਰ ਉੱਥੋਂ ਦੀ ਗਵਰਨਮੈਂਟ ਨੇ ਜਿਹੜੀ ਉੱਥੋਂ ਦੀ ਮਤਲਬ ਸੰਸਥਾ ਵੱਡੀ ਆ ਜਿਹੜੀ ਉੱਥੋਂ ਦੀ ਸਰਕਾਰ ਉਹਨੇ ਵੀ ਇਹ ਗੱਲ ਕਹੀ ਆ ਕਿ ਟਰੰਪ ਸਾਹਿਬ ਦੇ ਸਾਰੇ ਜੋ ਇਹ ਬਿਆਨ ਇਹਨਾਂ ਨੂੰ ਖਾਰਜ ਕਰਦੀ ਆ ਪਰ ਉਹਨਾਂ ਨੇ ਆਪਣੀ ਹਮੇ ਨਾਲ ਜੋ ਇਹ ਨੌਜਵਾਨਾਂ ਨੂੰ ਇਸ ਦੇਸ਼ ਵਿੱਚ ਭੇਜਿਆ ਵਾਪਸ ਇਸ ਤਰੀਕੇ ਨਾਲ ਇਹ ਚੰਗਾ ਕੰਮ ਨਹੀਂ ਆ ਕਿਉਂਕਿ ਨੌਜਵਾਨ ਸਿਰਫ ਆਪਣਾ ਭਵਿੱਖ ਸਵਾਰਨ ਲਈ ਉੱਥੇ ਗਏ ਸੀ ਕੋਈ ਇਹ ਨਹੀਂ ਸੀ ਇਹਨਾਂ ਨੂੰ ਜ਼ਰੂਰੀ ਗਿਆ ਸੀ ਉਸ ਦੇਸ਼ ਦੇ ਵਿੱਚ ਰਹਿਣਾ ਵਾਪਸ ਦੇਣਾ ਆਪਣੇ ਦੇਸ਼ ਨੂੰ ਵੈਸੇ ਵੀ ਆਜਣਾ ਸੀ ਕੋਈ ਧਨ ਕਮਾਉਣ ਦਾ ਇੱਕ ਜਰੀਆ ਬਣਿਆ ਉਹ ਦੇਸ਼ਾਂ ਕੋਲ ਕੰਮ ਹੈ ਜ਼ਿਆਦਾ ਇਸ ਕਰਕੇ ਨੌਜਵਾਨ ਆਪਣਾ ਭਵਿੱਖ ਸਵਾਰਨ ਲਈ ਉਹਨਾਂ ਦੇਸ਼ਾਂ ਵਿੱਚ ਵੱਡੇ ਦੇਸ਼ਾਂ ਵਿੱਚ ਜਾਂਦੇ ਨੇ ਕੈਨੇਡਾ ਵਿੱਚ ਵੀ ਜਾਂਦੇ ਨੇ ਆਸਟ੍ਰੇਲੀਆ ਵਿੱਚ ਵੀ ਜਾਂਦੇ ਨੇ ਕੋਈ ਕਿਸੇ ਵੀ ਦੇਸ਼ ਨੇ ਅਜਿਹੀ ਨੌਜਵਾਨਾਂ ਨਾਲ ਧੱਕਾ ਨਹੀਂ ਕੀਤਾ ਪਰ ਹੁਣ ਅਸੀਂ ਫਿਰ ਵੀ ਟਰੰਪ ਸਾਹਿਬ ਨੂੰ ਬੇਨਤੀ ਕਰਦੇ ਆਂ ਕਿ ਕੋਈ ਅਜਿਹਾ ਕਦਮ ਨਾ ਚੁੱਕੋ ਜਿਹਦੇ ਨਾਲ ਨੌਜਵਾਨਾਂ ਦੇ ਵਿੱਚ ਤੁਹਾਨੂੰ ਮਤਲਬ ਬੁਰੇ ਤਰੀਕੇ ਨਾਲ ਵੇਖਿਆ ਜਾਵੇ ਕਿ ਤੁਸੀਂ ਇੱਕ ਚੰਗੇ ਰਾਸ਼ਟਰਪਤੀ ਨਹੀਂ ਹੋ ਅਸੀਂ ਤੁਹਾਨੂੰ ਬੇਨਤੀ ਕਰਦੇ ਆਂ ਕਿ ਅਜਿਹਾ ਕੰਮ ਨਾ ਕਰੋ ਨੌਜਵਾਨਾਂ ਨੂੰ ਉਧਰ ਕੰਮ ਦਿਓ ਕਰਵਾਰ ਦੋ ਤਾਂ ਕਿ ਉਹ ਦੇਸ਼ੇ ਦੇ ਵਿੱਚ ਆਪਣਾ ਭਵਿੱਖ ਸਵਾਰ ਸਕਣ ਔਰ ਹਾਂ ਜਿਹੜੇ ਨੌਜਵਾਨਾਂ ਨੂੰ ਇੱਧਰ ਵਾਪਸ ਭੇਜ ਦਿੱਤਾ ਗਿਆ ਹੈ ਉਹਨਾਂ ਨੌਜਵਾਨਾਂ ਵਾਸਤੇ ਮੈਂ ਮੋਦੀ ਸਾਹਿਬ ਅੱਗੇ ਔਰ ਪੰਜਾਬ ਦੇ ਨੌਜਵਾਨਾਂ ਦੇ ਵਾਸਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਅੱਗੇ ਬੇਨਤੀ ਕਰਦਾ ਕਿਉਂਕਿ ਇੱਕ ਬਹੁਤ ਸਿਹਰਦਮ ਮੁੱਖ ਮੰਤਰੀ ਨੇ ਔਰ ਉਹਨਾਂ ਨੇ ਅੱਗੇ ਵੀ ਨੌਜਵਾਨਾਂ ਦੇ ਹਿੱਤ ਦੀਆਂ ਗੱਲਾਂ ਸੋਚੀਆਂ ਨੇ ਇੱਥੇ ਪੰਜਾਬ ਦੇ ਵਿੱਚ ਉਹਨਾਂ ਦੇ ਕਿਸੇ ਨਾ ਕਿਸੇ ਤਰੀਕੇ ਨਾਲ ਭਵਿੱਖ ਦਾ ਸੋਚ ਕੇ ਉਹਨਾਂ ਨੂੰ ਕੋਈ ਚੰਗੇ ਕੰਮ ਦੇਣ ਕਿਉਂਕਿ ਪਰਿਵਾਰਾਂ ਨੇ ਬਹੁਤ ਵੱਡਾ ਸੰਤਾਪ ਹੰਡਾਇਆ ਏ 50 50 ਲੱਖ ਰੁਪਏ ਤੱਕ ਦਾ ਖਰਚ ਕਰਕੇ ਕਿਉਂਕਿ 50 ਲੱਖ ਰੁਪਇਆ ਆਮ ਘਰਾਂ ਦੇ ਵਿੱਚ ਨਹੀਂ ਹੁੰਦਾ ਉਹ ਕਿਸੇ ਨਾ ਕਿਸੇ ਤਰੀਕੇ ਨਾਲ ਕੋਈ ਕਰਜ਼ੇ ਚੁੱਕ ਕੇ ਜਾਂ ਆਪਣੀ ਕੋਈ ਜ਼ਮੀਨ ਜਾਇਦਾਦ ਵੇਚ ਕੇ ਨੋਰ ਨੌਜਵਾਨਾਂ ਨੂੰ ਭੇਜਿਆ ਗਿਆ ਹੁੰਦਾ ਹੈ ਔਰ ਕੋਈ ਵੀ ਨੌਜਵਾਨ ਮੰਨ ਤੇ ਇਹ ਰਿਹਾ ਬੋਝ ਨਾ ਲਿਆਵੇ ਕਿ ਮੈਨੂੰ ਉਧਰੋਂ ਕੱਢ ਦਿੱਤਾ ਗਿਆ ਔਰ ਮੇਰੀ ਪੰਜਾਬ ਦੇ ਲੋਕਾਂ ਨੇ ਜਾਂ ਪੰਜਾਬ ਦੀ ਸਰਕਾਰ ਨੇ ਸਾਰ ਨਹੀਂ ਲਈ ਮੈਂ ਬੇਨਤੀ ਕਰਦਾ ਹਾਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅੱਗੇ ਕਿ ਉਹ ਨੌਜਵਾਨਾਂ ਨੂੰ ਕੁਛ ਨਾ ਕੁਛ ਮਦਦ ਮਾਲੀ ਮਦਦ ਜਾਂ ਕੋਈ ਕਾਰੋਬਾਰੀ ਮਦਦ ਜਾਂ ਕੋਈ ਨੌਕਰੀ ਦੇ ਕੇ ਕਿਸੇ ਨਾ ਕਿਸੇ ਤਰੀਕੇ ਨਾਲ ਇਹਨਾਂ ਦਾ ਭਵਿੱਖ ਸਵਾਰਨ ਦੀ ਕੋਸ਼ਿਸ਼ ਕਰਨ ਕਿਉਂਕਿ ਇਹ ਸਾਰੇ ਮਿਹਨਤੀ ਨੌਜਵਾਨ ਸੀ ਇਹ ਇਹ ਆਪਣੀ ਮਿਹਨਤ ਕਰਨ ਵਾਸਤੇ ਉੱਥੇ ਗਿਆ ਸੀ ਤਾਂ ਕਿ ਪੰਜਾਬ ਦੇ ਵਿੱਚ ਆ ਕੇ ਵੀ ਮਿਹਨਤ ਕਰਨ ਔਰ ਆਪਣਾ ਭਵਿੱਖ ਸਵਾਰਨ ਪੰਜਾਬ ਦਾ ਭਵਿੱਖ ਸਵਾਰਨ ਕੋਈ ਵੀ ਅਜਿਹਾ ਕਦਮ ਨਾ ਚੁੱਕਣ ਜਿਹਦੇ ਨਾਲ ਪਰਿਵਾਰ ਦਾ ਜਾਂ ਪੰਜਾਬ ਦਾ ਨੁਕਸਾਨ ਹੋਵੇ ਔਰ ਮੋਦੀ ਸਰਾਵ ਨੂੰ ਵੀ ਬੇਨਤੀ ਕਰਦੇ ਆ ਕਿ ਦੇਸ਼ ਦੇ ਵਿੱਚ ਜਿੰਨੇ ਵੀ ਨੌਜਵਾਨ ਆਏ ਉਹਨਾਂ ਦਾ ਪਤਾ ਲੈ ਕੇ ਉਹਨਾਂ ਨੂੰ ਕੋਈ ਨਾ ਕੋਈ ਬਾਲੀ ਮਦਦ ਜ਼ਰੂਰ ਕੀਤੀ ਜਾਵੇ ਸੋ ਇੰਨੀਆਂ ਬੇਨਤੀਆਂ ਕਰਦਾ ਹਾਂ ਸ੍ਰੀ ਵਾਹਿਗੁਰੂ ਜੀ ਦਾ ਖਾਲਸਾ ਸ੍ਰੀ ਵਾਹਿਗੁਰੂ ਜੀ ਜਿਹੜੇ ਨੌਜਵਾਨ 65 ਨੌਜਵਾਨਾਂ ਨੇ ਬੇਤੁਕੀਤਾਂ ਦੇ ਵਿੱਚ ਤੁਸੀਂ ਕੀ ਕਹਿਣਾ ਚਾਹੁੰਦਾ ਕਿ ਦੱਸੋ ਸਭ ਤੋਂ ਪਹਿਲਾਂ ਤਾਂ ਮੈਂ ਦੱਸਿਆ ਜਾਊਂਗਾ ਉਹਦੇ ਵਿੱਚ 120 ਜਾਣੇ ਸੀ ਅਸੀਂ 67 ਜਾਣੇ ਨਹੀਂ ਰਿਪੋਰਟ ਹੋਏ 120 ਜਾਣੇ ਹੋਏ ਆ ਕਈ ਰਿਪੋਰਟ ਹੋਏ ਆ ਕਈ ਇਲ ਇਲਲੀਗਲ ਤਰੀਕੇ ਦੇ ਨਾਲ ਉੱਥੋਂ ਘੁਲਾਏ ਗਏ ਆ ਜਿਨ੍ਹਾਂ ਦੇ ਏਲੀਅਨ ਨੰਬਰ ਵੀ ਇਸ਼ੂ ਹੋ ਗਏ ਸੀ ਏਲੀਅਨ ਨੰਬਰ ਉਹ ਹੁੰਦਾ ਵਾ ਜਿਹੜਾ ਉੱਥੇ ਇੱਕ ਮਨ ਲਕੀ ਸਨੀਕ ਬਣ ਜਾਂਦਾ ਉੱਥੋਂ ਦਾ ਇਹਨੂੰ ਪਨਾਹ ਦੇ ਦਿੰਦੀ ਆ ਦੇਸ਼ ਪਰ ਉਹ ਵੀ ਬੰਦੇ ਉਹ ਵਾਪਸ ਭੇਜੇਗੇ ਜਿਵੇਂ ਉਹਦੇ ਵਿੱਚੋਂ ਇੱਕ ਮੈਂ ਹਾਂ ਕਿ ਮੈਂ ਆਪਣਾ ਏਲੀਅਨ ਨੰਬਰ ਦੇਖਿਆ ਸੀ ਪਰ ਮੈਨੂੰ ਯਾਦ ਨਹੀਂ ਆ ਤੇ ਉਹ ਮਤਲਬ ਕਿ ਇਲੀ ਲੀਕ ਤਰੀਕੇ ਨਾਲ ਬਹੁਤ ਬੰਦੇ ਇਦਾਂ ਘਲਾਏ ਗਏ ਪਿਛਲੇ ਜਾਜ ਦੇ ਵਿੱਚ ਵੀ ਇਦਾਂ ਕੀਤਾ ਗਿਆ ਜਿਹੜਾ ਏਲੀਨ ਨੰਬਰ ਤੁਸੀਂ ਕਹਾਰੀ ਉਹ ਤਾਂ ਡੈਂਟਰ ਨੂੰ ਪਤਾ ਹੁੰਦਾ ਵੀ ਏਲੀਨ ਨੰਬਰ ਇਹ ਨਹੀਂ ਉਹ ਏਜੰਟਾਂ ਨੂੰ ਨਹੀਂ ਪਤਾ ਹੁੰਦਾ ਉਹ ਤਾਂ ਸਿਰਫ ਹਾਂ ਨੂੰ ਜਿਵੇਂ ਸਾਡੇ ਕੋਈ ਵਸਨੀਕ ਪਹਿਲਾਂ ਗਏ ਆ ਨਾ ਜਿਹਦੇ ਉੱਤੇ ਵਸਨੀਕ ਬਣ ਚੁੱਕੇ ਆ ਸਾਨੂੰ ਸਿਰਫ ਉਹਨਾਂ ਤੋਂ ਪਤਾ ਲੱਗਦਾ ਕਿ ਜਿਹ ਜਦੋਂ ਅਸੀਂ ਕੈਂਪ ਜਾਂ ਚੌਂਕੀ ਜਾਂਦੇ ਆ ਉਹਨੂੰ ਉੱਥੇ ਏਲੀਨ ਨੰਬਰ ਮਿਲਦਾ ਵਾ ਤਾਂ ਕਿੰਨੇ ਚਿਰ ਜਿਹੜਾ ਲੱਗਾ ਅਮਰੀਕਾ ਜਾ ਮੈਨੂੰ ਤਾਂ ਅਮਰੀਕਾ ਜਾਣ ਦੇ ਵਿੱਚ 18 ਮਹੀਨੇ ਲੱਗ ਗਏ 18 ਮਹੀਨਾ ਪਹਿਲਾਂ ਮੈਂ ਇੱਥੋਂ ਤੁਰਿਆ ਸੀ ਕਰੂ ਪਾਸਪੋਰਟ ਦਿੱਤਾ ਸੀ ਤੇ ਫਿਰ ਮੈਂ ਤੁਰਿਆ ਤੇ ਮਤਲਬ ਕਿ ਜੇ ਅੱਜ ਪਹੁੰਚਿਆ ਤੇ ਉੱਥੇ ਮੈਨੂੰ ਪਹੁੰਚਦਿਆਂ ਸਾਰੀ ਮਤਲਬ ਕਿ ਇਦਾਂ ਮੈਨਾਂ ਜਿਹੜਾ ਵਰਤਾਅ ਵੀ ਨਹੀਂ ਸਹੀ ਕੀਤਾ ਗਿਆ ਮੈਨੂੰ ਠੰਡ ਜਿ ਰੱਖਿਆ ਗਿਆ ਇੱਕ ਟੀ-ਸ਼ਰਟ ਦੇ ਵਿੱਚ ਪਾ ਗਏ ਕੀ ਠੰਡ ਦੀ ਕੂਲਿੰਗ ਹੀ -30 ਡਿਗਰੀ ਉੱਥੇ ਕੂਲਿੰਗ ਹੀ ਉਹਦੇ ਵਿੱਚ ਰੱਖਿਆ ਗਿਆ ਖਾਣਾ ਵੀ ਉਹਨਾਂ ਦਿਨ ਦੇ ਹੀ ਸਿਰਫ ਜਿੰਦਾ ਰਹਿਣ ਜੋਗਾ ਜਿੰਨਾ ਕਿ ਮਤਲਬ ਕਿ ਖਾਣਾ ਜਿੰਨਾ ਜਿੰਦਾ ਰਹਿ ਸੋਗੇ ਮਰੀਨਾਂ ਬਸ ਤਾਂ ਕਿੰਨੇ ਦੇਸ਼ਾਂ ਦੇ ਵਿੱਚੋਂ ਲਈ ਘੁਮਾ ਕੇ ਤੁਹਾਨੂੰ ਮੈਂ ਡਰਾ ਲੈ ਕੇ ਮੈਂ ਨੂੰ ਦੋ ਤਿੰਨ ਦੇਸ਼ਾਂ ਦੇ ਵਿੱਚੋਂ ਘੁਮਾ ਕੇ ਫਿਰ ਜਾ ਕੇ ਮਤਲਬ ਕਿ ਚੰਡੀਗੜ੍ਹ ਤੇ ਦਿੱਲੀ ਜ਼ਿਆਦਾ ਟਾਈਮ ਬਿਤਾਈ ਰੱਖਿਆ ਬਸ ਅੱਜ ਜਾਂ ਕੱਲ ਕਰਦੇ ਕਰਦੇ ਤਾਂ ਉਸ ਤੋਂ ਬਾਅਦ ਉਸ ਤੋਂ ਬਾਅਦ ਮੈਨੂੰ ਨਕਰਾਗੋਆ ਲੈ ਗਏ ਨਕਰਾਗੋਆ ਤੋਂ ਮੈਂ ਉੱਥੋਂ ਮੈਕਸੀਕੋ ਤੱਕ ਵਧੀਆ ਚੱਲ ਗਿਆ ਗੁਆਟੇਮਾਲਾ ਤੱਕ ਗੁਆਟੇਮਾਲਾ ਫਿਰ ਮੈਨੂੰ ਉੱਥੇ ਤੰਗੀ ਆਈ ਕਿ ਮੈਂ ਫੜਿਆ ਗਿਆ ਪੁਲਿਸ ਦੇ ਹੱਥ ਉੱਥੇ ਪੁਲਿਸ ਜਿਹੜਾ ਮੇਰੇ ਹੱਥ ਫੜਿਆ ਗਿਆ ਸੀ ਚਾਰ ਪੰਜ ਜਣੇ ਆ ਪੁਲਿਸ ਨੇ ਪਹਿਲਾਂ ਤਾਂ ਸਾਨੂੰ ਛੱਡਿਆ ਨਹੀਂ ਫਿਰ ਜੇ ਛੱਡਿਆ ਤਾਂ ਸਾਡੀ ਤਲਾਸ਼ੀ ਲੈ ਕੇ ਸਾਰੇ ਡਾਲਰ ਖੋਲੇ ਸਾਰਾ ਕੁਝ ਖੋਲਿਆ ਫਿਰ ਸਾਨੂੰ ਛੱਡਿਆ ਗਿਆ ਉੱਥੇ ਕਿੰਨੇ ਕੁ ਪੈਸੇ ਲੱਗੇ ਸਾਡੇ ਸਾਰੇ ਮੇਰੇ ਲੱਗੇ 44 ਲੱਖ ਰੁਪਏ ਮੇਰਾ ਲੱਗ ਗਿਆ ਤੇ ਰਾਜ ਦਾ ਜਿਹੜਾ ਖਰਚ ਆਇਆ ਏਜੰਟ ਨੇ ਉਹ ਵੀ ਨਹੀਂ ਕਟਿਆ ਉਹ ਵੀ ਮੇਰਾ ਘਰ ਤੋਂ ਘਟ 5 ਤੋਂ 6 ਲੱਖ ਰੁਪਏ ਖਰਚਾ ਆ ਚੁੱਕਾ ਹੈ ਤਾਂ ਕਿੰਨੇ ਦਿਨ ਤੁਹਾਨੂੰ ਉੱਥੇ ਅਮਰੀਕਾ ਪੁਲਿਸ ਨੇ ਆਪਣੀ ਰੱਖ ਦੇਈ ਮੈਨੂੰ ਉੱਥੇ 25 ਦੇ ਉਹਨਾਂ ਦੇ ਆਪਣੇ ਆਪਣੀ ਮਲਗੀ ਸੈਂਟਰ ਦੇ ਵਿੱਚ ਰੱਖਿਆ ਗਿਆ ਪ੍ਰਾਈਵੇਟ ਸੈਂਟਰ ਬਣਾਏ ਹੋਏ ਆ ਉਹਨਾਂ ਨੇ ਨਵੇਂ ਬਣਾਏ ਆ ਜਿੱਦਾਂ ਆਪਾਂ ਸੋਚਦੇ ਆ ਜਿਹੜੀ ਉੱਥੋਂ ਦੀ ਜਿਹੜੀ 200 ਬੂੜ ਕੀਤੇ ਨੇ ਨੌਜਵਾਨ ਤੋਂ ਉਹਨਾਂ ਨੂੰ ਬੀੜੀਆਂ ਹੱਥ ਕੜੀਆਂ ਲਗਾਈਆਂ ਨੇ ਇਹ ਸਾਡੇ ਵੀ ਲਗੀਆਂ ਨੇ ਹਾਂਜੀ ਮੇਰੇ ਵੀ ਹੱਥਾਂ ਦੇ ਜਿਹੜੇ ਚੀ ਪੈਰਾਂ ਦੇ ਵਿੱਚ ਵੀ ਲਾਈਆਂ ਗਈਆਂ ਤੇ ਇੱਥੇ ਲੱਕ ਤੇ ਵੀ ਲਾਈਆਂ ਗਈਆਂ ਤੇ ਜਦੋਂ ਜਹਾਜ਼ ਉਤਰਨ ਲੱਗਾ ਸੀ ਉਦੋਂ ਜਦੋਂ ਇਹ ਉਤਰਨ ਦਾ ਥੋੜਾ ਟਾਈਮ ਰਹਿ ਗਿਆ ਸੀ 15-20 ਮਿੰਟ ਉਦੋਂ ਲਾਈਆਂ ਗਈਆਂ ਤੇ ਇਹ ਦਿਖਾਉਣ ਲਈ ਕਿ ਅਸੀਂ ਹੱਤ ਕੜੀਆਂ ਲਾ ਕੇ ਨਹੀਂ ਲੈ ਕੇ ਆਏ ਕਿੰਨੇ ਇੱਕ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਮੁਸ਼ਕਲਾਂ ਤਾਂ ਬਹੁਤ ਆਈਆਂ ਮੁਸ਼ਕਲਾਂ ਦਾ ਇੱਕ ਉੱਥੇ ਵੀ ਤੰਗੀ ਆਈ ਇੱਕ گاਂ ਮੈਕਸੀਕੋ ਦੇ ਵਿੱਚ ਦੋ ਐਂਟਰ ਕਰਾਇਆ ਗਿਆ ਉੱਥੇ ਤੰਗੀ ਆਈ ਉੱਥੇ ਨੇ ਇੱਕ ਮਹੀਨਾ ਬਾਹਰ ਰੱਖਿਆ ਨਾ ਉਹਨੇ ਸਾਨੂੰ ਖਾਣ ਨੂੰ ਦਿੱਤਾ ਨਾ ਪੀਣ ਨੂੰ ਸਾਰਾ ਖਰਚਾ ਮੈਂ ਘਰੋਂ ਮਗਾਉਂਦਾ ਰਿਆ ਜੋ ਵੀ ਉਹ ਵੱਖਰਾ ਖਰਚਾ ਮੇਰਾ ਲੱਗਾ ਜੋ ਵੀ ਇਹ ਸਾਰਾ ਮਤਲਬ ਕਿ ਮੇਰੇ ਫਾਦਰ ਸਾਹਿਬ ਮੈਨੂੰ ਪਾਉਂਦੇ تھے ਕੀ ਕਹਿਣਾ ਚਾਹੁੰਦੇ ਉਹ ਲਾਸਟ ਦੇ ਜਿੰਨਾ ਇਹਨੇ ਪੈਸੇ ਵੀ ਲਾ ਕੇ ਖੱਜਲ-ਖਵਾਰੀ ਵੀ ਹੋਈ ਜਾਨ ਵੀ ਜੋਖਮ ਦੇ ਵਿੱਚ ਪਾ ਕੇ ਤਾਂ ਮੂੜਦ ਦੁਬਾਰਾ ਫੇਰ ਜਿਹੜਾ ਰਿਪੋਰਟ ਕਰਕੇ ਪੰਜਾਬੀ ਮੈਂ ਤਾਂ ਇੱਕੋ ਗੱਲ ਕਵਾਂਗਾ ਕਿ ਆਪਣੇ ਇਲੀਗਲ ਤਰੀਕੇ ਨਾਲ ਏਜੰਟਰ ਤੋਂ ਜਾਨ ਦੀ ਲੋੜ ਨਹੀਂ ਸਿੱਧੇ ਯੂਐਸਏ ਦੀ ਸਾਈਡ ਕੱਢੋ ਉੱਥੇ ਵੀਜ਼ਾ ਦੀ ਇੰਟਰਵਿਊ ਲੋ ਅਪਾਇੰਟਮੈਂਟ ਮਿਸ ਫਿਕਸ ਕਰੋ ਕੋਈ ਡਾਕੂਮੈਂਟ ਨਹੀਂ ਮੰਗਦਾ ਯੂਐਸਏ ਸਿਰਫ ਤੁਹਾਡੀ ਅਪਾਇੰਟਮੈਂਟ ਇੰਟਰਵਿਊ ਮੰਗਦਾ ਵਾ ਇੰਟਰਵਿਊ ਦਿਓ ਤੇ ਵੀਜ਼ਾ ਲੈ ਕੇ ਆਪਣਾ ਯੂਐਸਏ ਦੇ ਵਿੱਚ ਐਂਟਰ ਕਰੋ ਨੌਜਵਾਨਾਂ ਨੂੰ ਕੀ ਕਰਦੇ ਨੌਜਵਾਨਾਂ ਨੂੰ ਇਹੀ ਕਹੂੰਗਾ ਕਿ ਆਪਣਾ ਇਲੀਗਲ ਤਰੀਕੇ ਨਾਲ ਕਦੀ ਨਾ ਜਾਓ ਇਲੈਗਲ ਤਰੀਕੇ ਨਾਲ ਜਾਣਾ ਬੰਦ ਕਰ ਦਿਓ ਤੇ ਆਪਣਾ 1 ਨੰਬਰ ਦੇ ਵਿੱਚ ਯੂਐਸਏ ਵੀਜ਼ਾ ਦੇਣ ਦਿਆ ਵਾ ਉਹਦਾ ਵੀਜ਼ਾ ਲਾਓ ਤੇ ਜਾਓ